ਰਾਜਵੀਰ ਜਵੰਦੇ ਦੀ ਮੌਤ ਦਾ ਰੌਕਟੇ ਖੜੇ ਕਰ ਦੇਣ ਵਾਲਾ ਸੱਚ ਹੁਣ ਸਭ ਦੇ ਸਾਹਮਣੇ ਆ ਚੁੱਕਾ ਹੈ ਇਹ ਸਵਾਲ ਹਰ ਕਿਸੇ ਦੇ ਮਨ ਦੇ ਵਿੱਚ ਹੈ ਕਿ ਆਖਿਰ ਰਾਜਵੀਰ ਜਵੰਦੇ ਦੇ ਸਿਰ ਉੱਤੇ ਲੱਗਿਆ ਹੈਲਮਟ ਕਿਵੇਂ ਟੁੱਟ ਗਿਆ ਤੇ ਉਸ ਨਾਲ ਇੰਨਾ ਵੱਡਾ ਹਾਦਸਾ ਕਿਉਂ ਵਾਪਰਿਆ ਕਿਸੇ ਨੇ ਉਹਦਾ ਹੈਲਮਟ ਬਦਲਿਆ ਸੀ ਇਹ ਡੁਪਲੀਕੇਟ ਕਿਵੇਂ ਆਇਆ ਨਵੇਂ ਖੁਲਾਸਿਆਂ ਨੇ ਲੋਕਾਂ ਦੀਆਂ ਰੂਹਾਂ ਨੂੰ ਹਿਲਾ ਦਿੱਤਾ ਹੈ ਸੀਸੀਟੀਵੀ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਹਨ ਦੋਸਤੋ ਅੱਜ ਗੱਲ ਕਰਨ ਜਾ ਰਹੇ ਹਾਂ ਉਸ ਸਿੱਧੇ ਸਾਦੇ ਗੱਭਰੂ ਦੀ ਜਿਸ ਨੇ ਆਪਣੀ ਮਿੱਠੀ ਤੇ ਦਿਲਕਸ਼ ਆਵਾਜ਼ ਨਾਲ ਪੂਰੇ ਪੰਜਾਬ ਹੀ ਨਹੀਂ ਸਗੋ ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣਾ ਨਾਮ ਬਣਾਇਆ ਸੀ ਜੀ ਹਾਂ ਗੱਲ ਕਰ ਰਹੇ ਹਾਂ ਅਸੀਂ ਰਾਜਵੀਰ ਜਵੰਦੇ ਦੀ ਉਸ ਸੱਚੇ ਪੰਜਾਬੀ ਪੁੱਤ ਦੀ ਜਿਸ ਦੀ ਅਚਾਨਕ ਮੌਤ ਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਹੈ ਸਾਲ 2025 ਪੰਜਾਬ ਦੀ 뮤జిక్ ਇੰਡਸਟਰੀ ਸਭ ਤੋਂ ਵੱਡਾ ਦਰਦ ਭਰਿਆ ਰਿਹਾ ਇੱਕ ਤੋਂ ਬਾਅਦ ਇੱਕ ਬੁਰੀਆਂ ਖਬਰਾਂ ਨੇ ਸਾਰੇ ਫੈਨਸ ਨੂੰ ਤੋੜ ਕੇ ਰੱਖ ਦਿੱਤਾ ਰਾਜਵੀਰ ਜਵੰਦਾ ਉਹ ਨੌਜਵਾਨ ਸੀ ਜਿਸ ਨੇ ਆਪਣੇ ਗਾਣਿਆਂ ਰਾਹੀਂ ਪੰਜਾਬੀ ਸੱਭਿਆਚਾਰ ਨੂੰ ਨਵਾਂ ਜਜ਼ਬਾ ਦਿੱਤਾ ਪੱਗ ਤੇ ਕੁੜਤਾ ਪਜਾਮਾ ਉਸ ਦੀ ਸ਼ਾਨ ਸੀ ਛੋਟੀ ਤੋਂ ਵੱਡੇ ਹਰ ਉਮਰ ਦਾ ਵਿਅਕਤੀ ਉਸ ਦੇ ਗੀਤਾਂ ਤੇ ਝੂਮਦਾ ਸੀ ਨੀਓ ਲੱਭਣੇ ਗਵਾਚੇ ਹੋਏ ਯਾਰ ਮਿੱਟੀ ਨਾਲ ਫਰੋਲ ਜੋ ਗਿਆ ਇਹ ਸਿਰਫ ਇੱਕ ਗਾਣਾ ਨਹੀਂ ਸੀ ਇਹ ਇੱਕ ਅਹਿਸਾਸ ਸੀ ਜਿਸ ਨੇ ਪੰਜਾਬ ਦੀ ਰੂਹ ਨੂੰ ਛੂ ਲਿਆ ਸੀ ਰਾਜਵੀਰ ਜਵੰਦੇ ਨੇ ਆਪਣੀ ਗਾਇਕੀ ਨਾਲ ਪੰਜਾਬੀ 뮤직 ਨੂੰ ਨਵੀਂ ਪਛਾਣ ਦਿੱਤੀ ਰਾਜਵੀਰ ਦੀ ਜ਼ਿੰਦਗੀ ਦੀ ਕਹਾਣੀ ਕਾਫੀ ਪ੍ਰੇਰਕ ਹੈ ਉਸ ਦਾ ਸੁਪਨਾ ਸੀ ਪੰਜਾਬ ਪੁਲਿਸ ਵਿੱਚ ਨੌਕਰੀ ਕਰਨਾ ਅਤੇ ਉਸ ਨੇ ਉਹ ਵੀ ਹਾਸਲ ਕੀਤਾ ਨੌਕਰੀ ਦੇ ਨਾਲ-ਨਾਲ ਉਸ ਦਾ ਦਿਲ ਗਾਇਕੀ ਵਿੱਚ ਧੜਕਦਾ ਰਿਹਾ ਉਸਦੇ ਦੋਸਤ ਕੁਲਵਿੰਦਰ ਬਿੱਲਾ ਅਤੇ ਕਵਰ ਗਰੇਵਾਲ ਵੀ ਉਸ ਸਮੇਂ 뮤직 ਦੀ ਦੁਨੀਆ ਵਿੱਚ ਅੱਗੇ ਵਧ ਰਹੀ ਸਨ ਰਾਜਵੀਰ ਨੇ ਆਪਣੀ ਤਨਖਾਹ ਵਿੱਚੋਂ ਪੈਸੇ ਬਚਾ ਕੇ ਆਪਣਾ ਪਹਿਲਾ ਗਾਣਾ ਰਿਲੀਜ਼ ਕੀਤਾ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਗਾਣਾ ਕੁਝ ਹੀ ਦਿਨਾਂ ਵਿੱਚ ਧਮਾਕਾ ਕਰ ਦੇਵੇਗਾ ਗੀਤ ਨੇ ਉਸ ਨੂੰ ਸਿੱਧਾ ਸਟਾਰਡਮ ਦੇ ਕੇ ਸਿਖਰ ਤੇ ਪਹੁੰਚਾ ਦਿੱਤਾ ਉਸ ਤੋਂ ਬਾਅਦ ਹਰ ਨਵੇਂ ਗਾਣੇ ਨੇ ਲੋਕਾਂ ਦੇ ਦਿਲ ਜਿੱਤ ਲਏ ਹਰ ਘਰ ਵਿੱਚ ਰਾਜਵੀਰ ਦੀ ਆਵਾਜ਼ ਗੂੰਜਣ ਲੱਗ ਪਈ ਪਰ ਗਾਣਿਆਂ ਤੋਂ ਇਲਾਵਾ ਉਸ ਦਾ ਇੱਕ ਹੋਰ ਵੀ ਸ਼ੌਂਕ ਸੀ ਮਹਿੰਗੀਆਂ ਬਾਈਕਾਂ ਤੇ ਰਾਈਡਾਂ ਕਰਨਾ ਉਸ ਨੂੰ ਰਾਈਡਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਕਹਿੰਦੇ ਨੇ ਕਿ ਬਾਈਕ ਵਿੱਚ ਉਸ ਦਾ ਦਿਲ ਵਸਦਾ ਸੀ ਹਾਦਸੇ ਤੋਂ ਸਿਰਫ 2 ਦਿਨ ਪਹਿਲਾਂ ਉਸਨੇ 27 ਲੱਖ ਰੁਪਏ ਦੀ ਇੱਕ ਨਵੀਂ ਬਾਈਕ ਖਰੀਦੀ ਸੀ ਉਹ ਆਪਣੇ ਫੈਨਸ ਨਾਲ ਵੀਡੀਓ ਰਾਈਂ ਬਹੁਤ ਖੁਸ਼ੀਆਂ ਜੜੀਆਂ ਸਾਂਝੀਆਂ ਕਰਦਾ ਹੋਇਆ ਨਜ਼ਰ ਆਉਂਦਾ ਸੀ ਤੇ ਨਾਲ ਹੀ ਉਸਨੇ 1.5 ਲੱਖ ਦਾ ਐਡਾਸ ਐਡਵਾਂਸ ਸਿਸਟਮ ਦਾ ਹੈਲਮਟ ਅਤੇ 80000 ਰੁਪਏ ਦਾ ਸੁਰੱਖਿਅਤ ਸੂਟ ਵੀ ਖਰੀਦਿਆ ਸੀ ਉਹ ਹਮੇਸ਼ਾ ਸੇਫ ਰਾਈਡਿੰਗ ਦਾ ਧਿਆਨ ਰੱਖਦਾ ਸੀ ਪਰ ਫਿਰ ਵੀ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ ਸਤੰਬਰ 2025 ਵਿੱਚ ਜਦੋਂ ਉਹ ਬੰਦੀ ਪਿਛੋੜ ਹਾਈਵੇ ਤੇ ਰਾਈਡ ਕਰ ਰਿਹਾ ਸੀ ਤਦ ਇੱਕ ਅਚਾਨਕ ਹਾਦਸਾ ਹੋ ਗਿਆ। ਰਿਪੋਰਟਰਾਂ ਅਨੁਸਾਰ ਸੜਕ ਤੇ ਅਚਾਨਕ ਆਏ ਆਵਾਰਾ ਜਾਨਵਰਾਂ ਨਾਲ ਉਸਦੀ ਬਾਈਕ ਟਕਰਾ ਗਈ। ਝਟਕਾ ਇੰਨਾ ਜ਼ੋਰਦਾਰ ਸੀ ਕਿ ਰਾਜਵੀਰ ਨੂੰ ਸਿਰ ਤੇ ਤੇ ਰੀੜ ਦੀ ਹੱਡੀ ਵਿੱਚ ਭਾਰੀ ਸੱਟ ਲੱਗ ਗਈ। ਲੋਕਾਂ ਨੇ ਤੁਰੰਤ ਉਸ ਨੂੰ ਨੇੜਲੇ ਪ੍ਰਾਈਵੇਟ ਹਸਪਤਾਲ ਪਹੁੰਚਾਇਆ ਪਰ ਉੱਥੇ ਇਲਾਜ ਵਿੱਚ ਦੇਰੀ ਹੋ ਗਈ ਕਿਉਂਕਿ ਸ਼ੁਰੂ ਵਿੱਚ ਉਸਦੀ ਪਛਾਣ ਨਹੀਂ ਹੋਈ ਸੀ। ਬਾਦ ਵਿੱਚ ਉਸ ਨੂੰ ਮੁਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ 11 ਦਿਨ ਤੱਕ ਉਹ ਵੈਂਟੀਲੇਟਰ ਤੇ ਰਿਹਾ ਤੇ ਆਖਿਰਕਾਰ 9 ਅਕਤੂਬਰ 2025 ਨੂੰ ਉਸ ਨੇ ਹਮੇਸ਼ਾ ਲਈ ਅੱਖਾਂ ਬੰਦ ਕਰ ਲਈਆਂ ਸਿਰਫ 35 ਸਾਲ ਦੀ ਉਮਰ ਵਿੱਚ ਉਸ ਦਾ ਸਫ਼ਰ ਮੁੱਕ ਗਿਆ ਇਹ ਘਟਨਾ ਸਿਰਫ ਉਸ ਦੇ ਪਰਿਵਾਰ ਲਈ ਹੀ ਨਹੀਂ ਸਗੋਂ ਪੂਰੀ ਪੰਜਾਬੀ ਕਮਿਊਨਿਟੀ ਲਈ ਬਹੁਤ ਵੱਡਾ ਝਟਕਾ ਸੀ ਹਾਦਸੇ ਤੋਂ ਬਾਅਦ ਲੋਕਾਂ ਨੇ ਖਰਾਬ ਸੜਕਾਂ ਤੇ ਵਾਰਾ ਪਸ਼ੂਆਂ ਨੂੰ ਮੁੱਖ ਕਾਰਨ ਦੱਸਿਆ ਕਈਆਂ ਨੇ ਸਰਕਾਰ ਦੀ ਪ੍ਰਣਾਲੀ ਤੇ ਸਵਾਲ ਉਠਾਏ ਹਿਮਾਚਲ ਦੀ ਇੱਕ ਕੋਰਟ ਵਿੱਚ ਇਸ ਮੁੱਦੇ ਨੂੰ ਲੈ ਕੇ ਪਟੀਸ਼ਨ ਦਿੱਤੀ ਗਈ ਕਿ ਇਨ੍ਹਾਂ ਹਾਥੀਆਂ ਤੇ ਕਾਬੂ ਪਾਇਆ ਜਾਵੇ ਦੁੱਖ ਦੀ ਗੱਲ ਇਹ ਹੈ ਕਿ ਰਾਜਵੀਰ ਦੇ ਪਿਤਾ ਜੀ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ ਸਨ ਹੁਣ ਮਾਂ ਇਕੱਲੀ ਰਹਿ ਗਈ ਦੋਵੇਂ ਪਿਆਰੇ ਵਿਅਕਤੀਆਂ ਦੇ ਵਿਛੋੜੇ ਨੇ ਮਾਂ ਨੂੰ ਅੰਦਰੋਂ ਝੰਡੋੜ ਕੇ ਰੱਖ ਦਿੱਤਾ ਪਰ ਇਸ ਦੁੱਖ ਵਿੱਚ ਇੱਕ ਚੰਗੀ ਗੱਲ ਸਾਹਮਣੇ ਆਈ ਰਾਜਵੀਰ ਦੇ ਕਰੀਬੀ ਦੋਸਤ ਕਵਰ ਗਰੇਵਾਲ ਕੁਲਵਿੰਦਰ ਬਿੱਲਾ ਜਸ ਬਾਜਵਾ ਮਨਕੀਰ ਤੌਲਖ ਅਤੇ ਰਣਜੀਤ ਬਾਵਾ ਨੇ ਇੱਕ ਵਾਅਦਾ ਕੀਤਾ ਕਿ ਜਿਹੜੇ ਵੀ ਰਾਜਵੀਰ ਦੇ ਬੁੱਕ ਕੀਤੇ ਹੋਏ ਸ਼ੋਅ ਜਾਂ ਪ੍ਰੋਜੈਕਟ ਹਨ ਉਹ ਸਭ ਕੇ ਸਭ ਮਿਲ ਕੇ ਪੂਰੇ ਕਰਨਗੇ ਤੇ ਸਾਰੀ ਕਮਾਈ ਉਸਦੇ ਪਰਿਵਾਰ ਤੱਕ ਪਹੁੰਚਾਈ ਜਾਵੇਗੀ ਇਹ ਸੱਚਮੁੱਚ ਇੱਕ ਸੱਚਾ ਟ੍ਰਿਬਿਊਟ ਸੀ ਇੱਕ ਸੱਚੀ ਦੋਸਤ ਲਈ ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਹਾਦਸਾ ਸਿਰਫ ਜਾਨਵਰਾਂ ਦੀ ਗਲਤੀ ਨਹੀਂ ਸੀ ਸਗੋਂ ਸਰਕਾਰੀ ਲਾਪਰਵਾਹੀ ਵੀ ਇਸ ਵਿੱਚ ਸ਼ਾਮਲ ਸੀ ਖਰਾਬ ਰੋਡਾਂ ਤੇ ਰਾਤ ਦੇ ਸਮੇਂ ਰੋਸ਼ਨੀ ਦੀ ਕਮੀ ਨੇ ਕਈ ਜਾਨਾਂ ਖੋਹ ਲਈਆਂ ਹਨ ਜੇ ਸਿਸਟਮ ਠੀਕ ਹੋਵੇ ਤਾਂ ਅਜਿਹੇ ਹਾਦਸੇ ਕਦੇ ਨਾ ਵਾਪਰਨ ਰਾਜਵੀਰ ਜਵੰਦੇ ਦੀ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਧੜਕਦੇ ਹਨ ਜਿਵੇਂ ਸਿੱਧੂ ਮੂਸੇਵਾਲੇ ਦੇ ਗਾਣੇ ਉਸਦੀ ਯਾਦ ਜਗਾਉਂਦੇ ਹਨ ਉਹੀ ਤਰ੍ਹਾਂ ਰਾਜਵੀਰ ਦੇ ਗੀਤ ਵੀ ਹਰ ਦਿਲ ਵਿੱਚ ਜੀ ਰਹੇ ਹਨ ਉਸਦੀ ਆਵਾਜ਼ ਅੱਜ ਵੀ ਰੂਹ ਨੂੰ ਛੂ ਲੈਂਦੀ ਹੈ ਮਿੱਟੀ ਨਾਲ ਫਰੋਲ ਜੋਗੀਆ ਗੀਤ ਸੁਣਦੇ ਹੀ ਅਜੀਹਾ ਲੱਗਦਾ ਹੈ ਕਿ ਜਿਵੇਂ ਉਹ ਆਪਣੀ ਜ਼ਿੰਦਗੀ ਦੀ ਕਹਾਣੀ ਪਹਿਲਾਂ ਹੀ ਗਾ ਗਿਆ ਸੀ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਰਾਜਵੀਰ ਜਵੰਦੇ ਦੀ ਆਤਮਿਕ ਸ਼ਾਂਤੀ ਬਖਸ਼ੇ ਤੇ ਉਸ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੇ ਤੇ ਪਰਿਵਾਰ ਨੂੰ ਇਹ ਵੱਡਾ ਦੁੱਖ ਸਹਿਣ ਦਾ ਬਲ ਦੇਵੇ ਆਸ ਕਰੀਏ ਕਿ ਸਰਕਾਰ ਰਾਜਵੀਰ ਦੀ ਪਤਨੀ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਜੋ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹਿ ਸਕੇ ਰਾਜਵੀਰ ਦੇ ਦੋਸਤਾਂ ਨੇ ਜੋ ਵਾਅਦੇ ਕੀਤੇ ਸਨ ਉਹ ਪੂਰੇ ਹੋਣੇ ਸ਼ੁਰੂ ਹੋ ਗਏ ਹਨ ਜਸ ਬਾਜਵੇ ਨੇ ਪਹਿਲੇ ਸ਼ੋਅ ਕਰਕੇ ਉਸ ਦੀ ਆਮਦਨੀ ਉਸਦੇ ਪਰਿਵਾਰ ਨੂੰ ਦੇ ਦਿੱਤੀ ਹੈ ਇਹ ਦਿਖਾਉਂਦਾ ਹੈ ਕਿ ਅਸਲੀ ਯਾਰ ਕੌਣ ਹੁੰਦੇ ਹਨ ਬਾਕੀ ਗਾਇਕ ਵੀ ਇਕੱਲੇ ਇਕੱਲੇ ਸ਼ੋਅ ਕਰਕੇ ਪੂਰਾ ਪੈਸਾ ਪਰਿਵਾਰ ਤੱਕ ਪਹੁੰਚਾ ਰਹੇ ਹਨ ਤਾਂ ਜੋ ਰਾਜਵੀਰ ਦੇ ਬੱਚਿਆਂ ਦਾ ਭਵਿੱਖ ਸੁਨਹਿਰੀ ਬਣਿਆ ਰਹੇ ਇਹ ਸਾਰਾ ਕੁਝ ਦੇਖ ਕੇ ਇੱਕੋ ਗੱਲ ਕਹੀ ਜਾ ਸਕਦੀ ਹੈ ਕਿ ਇਹ ਧਰਤੀ ਰਾਜਵੀਰ ਜਿਹੇ ਪੁੱਤਰਾਂ ਨਾਲ ਮਾਣ ਮਣਦੀ ਹੈ ਉਹ ਸਿਰਫ ਗਾਇਕ ਨਹੀਂ ਸੀ ਇੱਕ ਸੱਚਾ ਇਨਸਾਨ ਸੀ ਜਿਸ ਨੇ ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦਿੱਤਾ ਅੱਜ ਜਦੋਂ ਉਸ ਦੇ ਗਾਣੇ ਚੱਲਦੇ ਹਨ ਹਰ ਇੱਕ ਲਫ਼ਜ਼ ਦਿਲ ਦੇ ਅੰਦਰ ਤੱਕ ਉਤਰ ਜਾਂਦਾ ਹੈ ਦੋਸਤੋ ਹੁਣ ਸਵਾਲ ਤੁਹਾਡੇ ਲਈ ਤੁਸੀਂ ਕੀ ਸੋਚਦੇ ਹੋ ਇਸ ਹਾਦਸੇ ਲਈ ਕੌਣ ਜ਼ਿੰਮੇਵਾਰ ਹੈ ਕੀ ਇਹ ਸਿਰਫ ਇੱਕ ਦੁਰਘਟਨਾ ਸੀ ਜਾਂ ਕੋਈ ਸਿਸਟਮੈਟਿਕ ناکਾਮੀ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ